ਤੁਸੀਂ ਵੀ ਸੋਚਦੇ ਹੋਵੋਗੇ ਕਿ ਆਪਣੇ ਆਪ ਵਿੱਚ ਇਨਵੈਸਟ ਕਿਵੇਂ ਕਰੀਏ ਤੇ ਇਸ ਦਾ ਕੀ ਫਾਇਦਾ ਆ। ਤਾਂ ਸੁਣੋ, ਜ਼ਿੰਦਗੀ ਵਿੱਚ ਦੌਲਤ ਕਮਾਉਣਾ ਤਾਂ ਹਰ ਕੋਈ ਸਿਖਾਉਂਦਾ ਆ, ਪਰ ਕਿਸੇ ਨੇ ਸਾਨੂੰ ਇਹ ਨਹੀਂ ਦੱਸਿਆ ਕਿ ਅਸਲ ਦੌਲਤ ਕਮਾਉਣੀ ਕੀ ਆ, ਦੁਨੀਆ ਦੀ ਸਭ ਤੋਂ ਵੱਡੀ ਇਨਵੈਸਟਮੈਂਟ ਕੀ ਆ। ਸਭ ਤੋਂ ਵੱਡੀ ਇਨਵੈਸਟਮੈਂਟ ਕੋਈ ਜ਼ਮੀਨ, ਸੋਨਾ, ਕੋਈ ਬੈਂਕ ਬੈਲੈਂਸ ਨਹੀਂ, ਸਗੋਂ ਤੁਸੀਂ ਖੁਦ ਆ। ਜੇ ਤੁਸੀਂ ਖੁਦ ਤਕੜੇ ਹੋ ਤਾਂ ਦੁਨੀਆ ਦੀ ਕੋਈ ਮੁਸ਼ਕਲ ਤੁਹਾਨੂੰ ਤੋੜ ਨਹੀਂ ਸਕਦੀ। ਇਸ ਲਈ ਆਪਣੇ ਆਪ ਵਿੱਚ ਇਨਵੈਸਟ ਕਰਨਾ ਸ਼ੁਰੂ ਕਰੋ। ਬਹੁਤ ਵਾਰ ਅਸੀਂ ਨੌਕਰੀ, ਪੈਸੇ, ਰਿਸ਼ਤਿਆਂ ਤੇ ਲੋਕਾਂ ਨੂੰ ਖੁਸ਼ ਕਰਨ ਵਿੱਚ ਇੰਨੇ ਉਲਝ ਜਾਂਦੇ ਹਾਂ ਕਿ ਇੱਕ ਚੀਜ਼ ਨੂੰ ਭੁੱਲ ਜਾਂਦੇ ਹਾਂ, ਉਹ ਆ ਆਪਣੇ ਆਪ ਨੂੰ। ਸੋਚ ਕੇ ਵੇਖੋ, ਸਾਡੇ ਕੋਲ ਸਭ ਕੁਝ ਆ, ਵੱਡੀ ਗੱਡੀ, ਕੋਠੀ, ਧਨ ਦੌਲਤ, ਪਰ ਜੇ ਤੁਸੀਂ ਅੰਦਰੋਂ ਖਾਲੀ ਹੋ, ਟੁੱਟੇ ਹੋਏ ਹੋ, ਤਾਂ ਕੀ ਤੁਹਾਨੂੰ ਸਕੂਨ ਮਿਲੇਗਾ? ਤੁਹਾਡਾ ਆਨਸਰ ਵੀ ਮੇਰੇ ਵਾਂਗ ਬਿਲਕੁਲ ਨਹੀਂ ਹੋਏਗਾ, ਕਿਉਂਕਿ ਸਿਰਫ ਉੱਪਰੋਂ ਖੁਸ਼ੀ ਨਾਲ ਕੁਝ ਨਹੀਂ ਮਿਲਦਾ, ਤੁਹਾਡੇ ਅੰਦਰੋਂ ਖੁਸ਼ੀ ਹੋਣੀ ਚਾਹੀਦੀ ਆ। ਸੋ ਆਪਣੇ ਆਪ ਨੂੰ ਪਹਿਲ ਦਿਆ ਕਰੋ। ਜਦੋਂ ਅਸੀਂ ਬਚਪਨ ਤੋਂ ਲੈ ਕੇ ਵੱਡੇ ਹੁੰਦੇ ਹਾਂ ਤਾਂ ਸਾਨੂੰ ਦੱਸਿਆ ਜਾਂਦਾ ਕਿ ਚੰਗੇ ਨੰਬਰ ਲਓ, ਚੰਗੀ ਨੌਕਰੀ ਕਰੋ, ਪਰ ਕੋਈ ਇਹ ਨਹੀਂ ਦੱਸਦਾ ਕਿ ਆਪਣੀ ਕਦਰ ਕਿਵੇਂ ਵਧਾਉਣੀ ਆ, ਆਪਣੇ ਆਪ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਆ ਤੇ ਆਪਣੇ ਆਪ ਨੂੰ ਸੰਤੁਸ਼ਟ ਕਿਵੇਂ ਕਰਨਾ। ਸੋ ਰੋਜ਼ ਸਿਰਫ ਤੀਹ ਮਿੰਟ ਕੱਢ ਕੇ ਦਸ ਮਿੰਟ ਦਿਮਾਗ ਨੂੰ, ਦਸ ਮਿੰਟ ਸਰੀਰ ਨੂੰ ਤੇ ਦਸ ਮਿੰਟ ਆਪਣੀ ਆਤਮਾ ਨੂੰ ਜ਼ਰੂਰ ਦਿਆ ਕਰੋ। ਥੋੜ੍ਹਾ ਸਮਾਂ ਇਕੱਲੇ ਬੈਠ ਆਪਣੇ ਅੰਦਰ ਦੀ ਆਵਾਜ਼ ਨੂੰ ਸੁਣਿਆ ਕਰੋ। ਜਦੋਂ ਤੂੰ ਖੁਦ ਨੂੰ ਸਮਝਣ ਲੱਗ ਪਏਗਾ ਤਾਂ ਦੁਨੀਆ ਵੀ ਤੈਨੂੰ ਸਮਝੇਗੀ। ਜਦੋਂ ਤੱਕ ਤੁਹਾਨੂੰ ਖੁਦ ਬਾਰੇ ਹੀ ਨਹੀਂ ਪਤਾ ਤਾਂ ਦੁਨੀਆ ਤੁਹਾਨੂੰ ਕੀ ਸਮਝ ਸਕੇਗੀ। ਸੋ ਅਸਲ ਕਰੰਸੀ ਹੁੰਦੀ ਆ ਤੁਹਾਡਾ ਵਕਤ। ਜਿਵੇਂ ਆਮ ਹੀ ਲੋਕ ਵੀ ਕਹਿੰਦੇ, ਤੁਸੀਂ ਸੁਣੇ ਹੀ ਹੋਣਗੇ ਕਿ Time is a money, ਸਮਾਂ ਹੀ ਤੇਰੀ ਸਭ ਤੋਂ ਵੱਡੀ ਦੌਲਤ ਆ। ਦੁਨੀਆ ਦੇ ਅਮੀਰ ਤੋਂ ਅਮੀਰ ਤੇ ਗਰੀਬ ਤੋਂ ਗਰੀਬ ਬੰਦੇ ਕੋਲ ਇੱਕੋ ਚੀਜ਼ ਬਰਾਬਰ ਆ, ਉਹ ਆ ਦਿਨ ਦੇ ਚੌਵੀ ਘੰਟੇ। ਫਰਕ ਇੱਥੇ ਪੈਂਦਾ ਆ ਕਿ ਕੌਣ ਕਿਸ ਨੂੰ ਖਰਚ ਕਰਦਾ ਤੇ ਕੌਣ ਇਸ ਨੂੰ ਸਿਆਣਪ ਨਾਲ ਲਗਾਉਂਦਾ, ਮਤਲਬ ਕੌਣ ਇਸ ਨੂੰ ਇਨਵੈਸਟ ਕਰਦਾ ਆ। ਸਮਾਂ ਵੀ ਇੱਕ ਇਨਵੈਸਟ ਕਰਨ ਵਾਂਗ ਹੀ ਹੈ। ਗਿਆ ਸਮਾਂ ਵਾਪਸ ਨਹੀਂ ਆਉਂਦਾ, ਪੈਸਾ ਫਿਰ ਕਮਾਇਆ ਜਾ ਸਕਦਾ, ਰਿਸ਼ਤੇ ਫਿਰ ਬਣ ਸਕਦੇ ਆ, ਪਰ ਜੇ ਇੱਕ ਵਾਰ ਵਕਤ ਹੱਥੋਂ ਨਿਕਲ ਗਿਆ ਨਾ, ਇਹ ਕਦੇ ਵਾਪਸ ਨਹੀਂ ਆਉਣਾ, ਫਿਰ ਤੁਹਾਡੇ ਹੱਥ ਬਿਲਕੁਲ ਖਾਲੀ ਰਹਿ ਜਾਣਗੇ। ਸੋ ਤਰਜੀਹ ਦਿਓ। ਅਸੀਂ ਸੋਚਦੇ ਹਾਂ ਕਿ ਸਾਡੇ ਕੋਲ ਵਕਤ ਨਹੀਂ ਆ, ਪਰ ਸੱਚ ਇਹ ਆ ਕਿ ਸਾਡੇ ਕੋਲ ਤਰਜੀਹ ਦੀ ਕਮੀ ਆ, ਮਤਲਬ ਅਸੀਂ ਪ੍ਰਾਇਓਰਿਟੀ ਨਹੀਂ ਮੰਨਦੇ। ਅਸੀਂ ਆਪਣੀ ਕੀਮਤੀ ਘੰਟੇ ਬੇਲੋੜੇ ਸਕਰੋਲਿੰਗ, ਗੱਪਾਂ ਜਾਂ ਸਿਰਫ ਆਲਸ ਵਿੱਚ ਹੀ ਗੁਆ ਦਿੰਦੇ ਹਾਂ, ਜਿਵੇਂ ਇਹ ਕਦੇ ਖਤਮ ਨਹੀਂ ਹੋਣਾ। ਤੁਹਾਡੇ ਵਿੱਚੋਂ ਬਹੁਤੇ ਜਾਣੇ ਇਹ ਵੀਡੀਓ ਨੂੰ ਆਪਣੇ ਫੋਨ ਉੱਪਰ ਹੀ ਦੇਖ ਰਹੇ ਹੋਣਗੇ। ਇਸ ਵੀਡੀਓ ਤੋਂ ਬਾਅਦ ਆਪਣੇ ਫੋਨ ਦਾ ਸਕਰੀਨ Time ਚੈੱਕ ਕਰਿਓ। ਪਹਿਲਾਂ ਮੇਰੇ ਵੀ ਫੋਨ ਦਾ ਸਕਰੀਨ Time ਲਗਭਗ ਅੱਠ ਨੌ ਘੰਟੇ ਦਿਨ ਦਾ ਹੁੰਦਾ ਸੀ, ਮਤਲਬ ਮੈਂ ਪੂਰਾ ਦਿਨ ਫੋਨ ਵਿੱਚ ਹੀ ਗਵਾ ਦਿੰਦਾ ਸੀ। ਪਰ ਜਦੋਂ ਮੈਨੂੰ ਆਪਣੇ ਸਮੇਂ ਦੀ ਕੀਮਤ ਦਾ ਪਤਾ ਲੱਗਿਆ, ਹੁਣ ਮੈਂ ਸਕਰੋਲਿੰਗ ਜਾਂ ਸਕਰੀਨ Time ਸਿਰਫ ਕੁਝ ਸਿੱਖਣ ਲਈ ਜਾਂ ਆਪਣੀਆਂ ਸਕਿੱਲਸ ਨੂੰ ਵਧਾਉਣ ਦੇ ਲਈ ਹੀ ਕਰਦਾ ਹਾਂ। ਛੋਟੇ ਨਿਵੇਸ਼ ਵੱਡਾ ਫਲ।
ਮਤਲਬ ਜੇ ਤੂੰ ਰੋਜ਼ ਤੀਹ ਮਿੰਟ ਕੋਈ ਨਵੀਂ ਸਕਿੱਲ ਸਿੱਖੇਗਾ ਤਾਂ ਸਾਲ ਦੇ ਅੰਤ ਤੱਕ ਤੂੰ ਉਸ ਖੇਤਰ ਦਾ ਮਾਸਟਰ ਬਣ ਸਕਦਾ। ਜੇ ਤੂੰ ਰੋਜ਼ ਪੰਦਰਾਂ ਮਿੰਟ ਪੜ੍ਹੇਗਾ ਤਾਂ ਸਾਲ ਵਿੱਚ ਦਸਾਂ ਕਿਤਾਬਾਂ ਦਾ ਗਿਆਨ ਤੇਰੇ ਕੋਲ ਹੋਵੇਗਾ। ਮੈਂ ਤੁਹਾਨੂੰ ਆਪਣਾ ਪਰਸਨਲੀ ਦੱਸਾਂ ਤਾਂ ਮੈਂ ਹਰ ਰੋਜ਼ ਕੋਸ਼ਿਸ਼ ਕਰਦਾ ਹਾਂ ਕਿ ਸਵੇਰ ਅਤੇ ਸ਼ਾਮ ਨੂੰ ਇੱਕ ਚੰਗੀ ਕਿਤਾਬ ਦੇ ਪੰਜ ਤੋਂ ਦਸ ਪੰਨੇ ਹਰ ਰੋਜ਼ ਪੜ੍ਹਾਂ। ਇਹ ਮੈਨੂੰ ਕੁਝ ਨਵਾਂ ਸਿਖਾਉਣ ਲਈ ਜਾਂ ਮੇਰੇ ਮਾਈਂਡ ਨੂੰ ਇੱਕ ਨਵੀਂ ਪਾਵਰ ਦੇਣ ਦਾ ਕੰਮ ਕਰਦੇ ਆ। ਇਸ ਨੂੰ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸੋ ਤਿੰਨ ਥਾਵਾਂ ਜਿੱਥੇ ਰੋਜ਼ਾਨਾ ਨਿਵੇਸ਼ ਕਰਨਾ ਹੈ। ਤੇਰਾ ਸਵੈ ਨਿਵੇਸ਼ ਤਿੰਨ ਮੁੱਖ ਥਾਵਾਂ 'ਤੇ ਹੋਣਾ ਚਾਹੀਦਾ। ਦਿਮਾਗ ਨੂੰ ਰੋਜ਼ ਅਪਡੇਟ ਕਰ। ਤੇਰਾ ਦਿਮਾਗ ਇੱਕ ਬੇਅੰਤ ਕੰਪਿਊਟਰ ਵਾਂਗ ਆ। ਜਿੰਨਾ ਜ਼ਿਆਦਾ ਤੂੰ ਇਸ ਦਾ ਇਸਤੇਮਾਲ ਕਰੇਗਾ, ਜਿੰਨਾ ਜ਼ਿਆਦਾ ਗਿਆਨ ਪਾਵੇਂਗਾ, ਇਹ ਓਨਾ ਹੀ ਤਕੜਾ ਹੋਵੇਗਾ। ਜੇ ਇਸ ਨੂੰ ਖਾਲੀ ਛੱਡ ਦਿੱਤਾ ਤਾਂ ਇਹ ਹੌਲੀ-ਹੌਲੀ ਸੁਸਤ ਹੋ ਜਾਏਗਾ। ਤੁਹਾਡੇ ਵਿੱਚੋਂ ਬਹੁਤਿਆਂ ਨੂੰ ਏ ਆਈ ਬਾਰੇ ਤਾਂ ਪਤਾ ਹੀ ਹੋਵੇਗਾ, ਜਿਵੇਂ ਚੈਟ ਜੀ ਪੀ ਟੀ, ਜੈਮਿਨਾਈ, ਜਿਸ ਵਿੱਚ ਤੁਸੀਂ ਦੇਖਿਆ ਹੋਵੇਗਾ ਅਸੀਂ ਜਿੰਨਾ ਵਧੀਆ ਤਰੀਕੇ ਨਾਲ ਉਸ ਵਿੱਚ ਡਾਟਾ ਫਿਲ ਕਰਦੇ ਹਾਂ, ਮਤਲਬ ਜਿੰਨੇ ਚੰਗੇ ਤਰੀਕੇ ਨਾਲ ਅਸੀਂ ਪ੍ਰੋਮਪਟ ਲਿਖਦੇ ਹਾਂ, ਉਸ ਦਾ ਆਨਸਰ ਓਨਾ ਹੀ ਚੰਗਾ ਅਤੇ ਓਨਾ ਹੀ ਯੂਜ਼ਫੁਲ ਸਾਨੂੰ ਮਿਲਦਾ ਆ। ਇਸੇ ਤਰ੍ਹਾਂ ਹੀ ਸਾਡਾ ਦਿਮਾਗ ਹੈ, ਜਿੰਨਾ ਡਾਟਾ ਅਸੀਂ ਇਸ ਨੂੰ ਦੇਵਾਂਗੇ, ਜਿੰਨਾ ਕੁਝ ਅਸੀਂ ਸਿੱਖਾਂਗੇ, ਇਹ ਓਨਾ ਵਧੀਆ ਹੀ ਰਿਜ਼ਲਟ ਸਾਨੂੰ ਦੇਵੇਗਾ। ਹੁਣ ਇੱਥੇ ਤੁਹਾਡੇ ਵਿੱਚੋਂ ਬਹੁਤੇ ਵਰਕਆਊਟ ਵੀ ਜ਼ਰੂਰ ਕਰਦੇ ਹੋਣਗੇ, ਪਰ ਇਹ ਵਰਕਆਊਟ ਸਿਰਫ ਸਰੀਰ ਲਈ ਨਹੀਂ। ਲੋਕ ਜਿੰਮ ਵੀ ਜਾਂਦੇ ਆ, ਡੋਲੇ ਬਣਾਉਂਦੇ, ਪਰ ਦਿਮਾਗ ਨੂੰ ਕਦੇ ਕਸਰਤ ਨਹੀਂ ਕਰਵਾਉਂਦੇ। ਯਾਦ ਰੱਖੋ, ਦੁਨੀਆ ਨੂੰ ਜਿੱਤਣ ਤੋਂ ਪਹਿਲਾਂ ਆਪਣੇ ਮਨ ਨੂੰ ਜਿੱਤਣਾ ਪੈਂਦਾ। ਆਪਣੇ ਆਪ ਤੋਂ ਸਵਾਲ ਪੁੱਛੋ, ਮੈਂ ਕੌਣ ਹਾਂ? ਮੈਂ ਕੀ ਚਾਹੁੰਦਾ ਹਾਂ? ਮੈਂ ਅੱਜ ਖੁਦ ਨੂੰ ਕੱਲ੍ਹ ਨਾਲੋਂ ਥੋੜ੍ਹਾ ਬਿਹਤਰ ਕਿਵੇਂ ਬਣਾਵਾਂ? ਜਦੋਂ ਤੂੰ ਸਵਾਲ ਪੁੱਛੇਗਾ ਤਾਂ ਤੇਰਾ ਦਿਮਾਗ ਜਾਗੇਗਾ ਤੇ ਤੂੰ ਤਰੱਕੀ ਕਰੇਗਾ, ਤੈਨੂੰ ਨਵੇਂ ਰਾਸਤੇ ਦਿਖਣਗੇ, ਤੂੰ ਹੋਰ ਸਿੱਖਣ ਲਈ ਤਤਪਰ ਹੋਏਗਾ। ਸੋ ਸਿਹਤ ਨੂੰ ਆਪਣੀ ਨੀਂਹ ਬਣਾਓ। ਸਿਹਤ ਕੋਈ ਐਸ਼ੋ ਆਰਾਮ ਦੀ ਚੀਜ਼ ਨਹੀਂ ਆ, ਇਹ ਤੇਰੀ ਜ਼ਿੰਦਗੀ ਦੀ ਫਾਊਂਡੇਸ਼ਨ ਆ। ਜੇ ਨੀਂਹ ਕਮਜ਼ੋਰ ਹੋਵੇਗੀ ਤਾਂ ਵੱਡੀ ਇਮਾਰਤ ਖੜ੍ਹੀ ਨਹੀਂ ਹੋ ਸਕਦੀ। ਛੋਟੇ ਕੰਮ ਤੋਂ ਹੀ ਸ਼ੁਰੂ ਕਰ ਲਓ ਭਾਵੇਂ, ਵੱਡੇ ਵੱਡੇ ਜਿੰਮਾਂ ਦੀ ਲੋੜ ਨਹੀਂ। ਸਵੇਰੇ ਦਸ ਮਿੰਟ ਸੈਰ ਕਰੋ, ਪੂਰੀ ਅੱਠ ਘੰਟੇ ਦੀ ਨੀਂਦ ਲੈਣਾ, ਸਾਦਾ ਘਰ ਦਾ ਭੋਜਨ ਖਾਣਾ, ਇਹ ਅਸਲੀ ਖੁਸ਼ਹਾਲੀ ਆ ਜੋ ਤੁਹਾਨੂੰ ਬਿਮਾਰੀਆਂ ਤੋਂ ਵੀ ਦੂਰ ਰੱਖੇਗਾ ਅਤੇ ਤੁਹਾਨੂੰ ਤੰਦਰੁਸਤ ਵੀ ਕਰੇਗਾ। ਹੁਣ ਤੁਹਾਡੇ ਵਿੱਚੋਂ ਬਹੁਤਿਆਂ ਨੂੰ ਮਾਨਸਿਕ ਸ਼ਾਂਤੀ ਨਹੀਂ ਹੋਏਗੀ। ਚੰਗੇ ਸਰੀਰ ਤੇ ਚੰਗੇ ਦਿਮਾਗ ਦੇ ਨਾਲ ਨਾਲ ਮਾਨਸਿਕ ਸ਼ਾਂਤੀ ਦਾ ਹੋਣਾ ਵੀ ਜ਼ਰੂਰੀ ਆ। ਤਣਾਅ ਅਤੇ ਚਿੰਤਾ ਵੀ ਸਰੀਰਕ ਦਰਦ ਜਿੰਨਾ ਹੀ ਅਸਲੀ ਹੈ। ਜੇ ਤੂੰ ਦਿਮਾਗ ਨੂੰ ਜ਼ਿਆਦਾ ਸੋਚਣ ਦੇਵੇਗਾ ਤਾਂ ਤੇਰੀ ਸਿਹਤ ਵੀ ਖਰਾਬ ਹੋਏਗੀ। ਰੋਜ਼ ਸਵੇਰੇ ਚੁੱਪ ਬੈਠ ਕੇ ਸਿਰਫ ਆਪਣੀਆਂ ਸਾਹਾਂ ਨੂੰ ਮਹਿਸੂਸ ਕਰ, ਇੰਨਾ ਹੀ ਬਹੁਤ ਹੈ ਸ਼ੁਰੂਆਤ ਲਈ। ਇਹੀ ਮੈਡੀਟੇਸ਼ਨ ਦੀ ਵੀ ਸ਼ੁਰੂਆਤ ਹੈ। ਹੁਣ ਅਗਲਾ ਸਟੈਪ ਆ, ਚੰਗੀ ਸੰਗਤ ਬਣਾਓ। ਤੇਰੀ ਜ਼ਿੰਦਗੀ ਵਿੱਚ ਤੇਰੇ ਆਸ-ਪਾਸ ਜੋ ਲੋਕ ਹਨ, ਉਹੀ ਤੈਨੂੰ ਅੱਗੇ ਲੈ ਕੇ ਜਾਂਦੇ ਆ ਜਾਂ ਪਿੱਛੇ ਖਿੱਚਦੇ ਹਨ। ਜੇ ਤੇਰੇ ਆਲੇ ਦੁਆਲੇ ਦੇ ਲੋਕ ਅੱਗੇ ਵਧਣ ਵਾਲੇ ਅਤੇ ਚੰਗੀ ਸੋਚ ਵਾਲੇ ਹੋਣਗੇ ਤਾਂ ਤੂੰ ਵੀ ਆਟੋਮੈਟਿਕਲੀ ਅੱਗੇ ਵਧਦਾ ਜਾਏਗਾ। ਜੇ ਤੂੰ ਕਿਸੇ ਕਮਰੇ ਵਿੱਚ ਸਭ ਤੋਂ ਸਿਆਣਾ ਬੰਦਾ ਆ ਤਾਂ ਤੈਨੂੰ ਉਹ ਕਮਰਾ ਬਦਲਣ ਦੀ ਲੋੜ ਆ। ਤਰੱਕੀ ਉਦੋਂ ਹੁੰਦੀ ਆ ਜਦੋਂ ਤੂੰ ਉਹਨਾਂ ਲੋਕਾਂ ਵਿੱਚ ਬੈਠਦਾ ਜੋ ਤੇਰੇ ਤੋਂ ਬਿਹਤਰ ਹੁੰਦੇ ਆ, ਜੋ ਤੈਨੂੰ ਪ੍ਰੇਰਿਤ ਕਰਦੇ ਆ। ਇਸ ਦੇ ਨਾਲ ਨਾਲ ਨੈਟਵਰਕ ਵੀ ਬਣਾਉਣਾ ਚਾਹੀਦਾ।
ਮੈਂ ਨੈਟਵਰਕ ਸਿਰਫ ਫੋਨ ਨੰਬਰਾਂ ਦੀ ਗੱਲ ਨਹੀਂ ਕਰਦਾ, ਉਹ ਲੋਕ ਜੋ ਤੇਰੀ ਤਰੱਕੀ ਵਿੱਚ ਵਿਸ਼ਵਾਸ ਰੱਖਦੇ ਹੋਣ ਤੇ ਤੈਨੂੰ ਡਿੱਗਣ ਤੋਂ ਤੈਨੂੰ ਰੋਕਦੇ ਹੋਣ ਜਾਂ ਤੈਨੂੰ ਅੱਗੇ ਚੁੱਕ ਕੇ ਵੀ ਲਿਜਾਂਦੇ ਹੋਣ। ਇਹ ਸਭ ਦੇ ਨਾਲ ਨਾਲ discipline ਵੀ ਬਹੁਤ ਜ਼ਰੂਰੀ ਆ। Discipline ਤੋਂ ਬਿਨਾਂ ਅਸੀਂ ਕਿਸੇ ਕੰਮ ਦੇ ਨਹੀਂ, ਅਸੀਂ ਕਿਸੇ ਮੰਜ਼ਿਲ 'ਤੇ ਨਹੀਂ ਪਹੁੰਚ ਸਕਦੇ। ਹਰ ਕੋਈ ਮੋਟੀਵੇਸ਼ਨ ਮਗਰ ਭੱਜਦਾ, ਜਿਵੇਂ ਤੁਸੀਂ ਇਹ ਵੀਡੀਓ ਵੀ ਮੋਟੀਵੇਸ਼ਨ ਲੈਣ ਲਈ ਖੋਲ੍ਹੀ ਹੋਏਗੀ, ਪਰ ਇਸ ਵੀਡੀਓ ਤੋਂ ਬਾਅਦ ਇਹ ਮੋਟੀਵੇਸ਼ਨ ਪਤਾ ਨਹੀਂ ਕਿੱਥੇ ਚਲਿਆ ਜਾਏਗਾ। ਪਰ ਯਾਦ ਰੱਖੋ, ਜੋਸ਼ ਸਿਰਫ ਇੱਕ ਚੰਗਿਆੜੀ ਆ, ਮਤਲਬ ਮੋਟੀਵੇਸ਼ਨ ਸਿਰਫ ਇੱਕ ਚੰਗਿਆੜੀ ਵਾਂਗ ਹੀ ਆ, ਇਹ ਜਲਦੀ ਬਲਦੀ ਆ ਤੇ ਜਲਦੀ ਹੀ ਬੁੱਝ ਜਾਂਦੀ ਆ। ਪਰ discipline ਉਹ ਈਂਧਨ ਆ ਜੋ ਅੱਗ ਨੂੰ ਉਦੋਂ ਵੀ ਜਾਗਦਾ ਰੱਖਦਾ ਜਦੋਂ ਤੇਰਾ ਮਨ ਕੰਮ ਕਰਨ ਨੂੰ ਨਹੀਂ ਕਰਦਾ। ਹੁਣ ਅੱਗੇ ਆਪਣੇ ਮੰਜ਼ਿਲ ਤੱਕ ਪਹੁੰਚਣਾ ਕਿਵੇਂ ਆ, ਇਹਦੀ ਗੱਲ ਕਰਦੇ ਆ। ਤਾਂ ਇਹਦਾ ਸਭ ਤੋਂ ਆਸਾਨ ਤਰੀਕਾ ਆ ਲਗਾਤਾਰ ਛੋਟੇ-ਛੋਟੇ ਕਦਮ ਵਧਾਉਂਦੇ ਰਹਿਣਾ। ਵੱਡੀ ਸਫਲਤਾ ਛੋਟੇ-ਛੋਟੇ ਬੋਰਿੰਗ ਤੇ ਰੋਜ਼ਾਨਾ ਦੇ ਕੰਮਾਂ ਤੋਂ ਬਣਦੀ ਆ। ਇੱਕ ਲੇਖਕ ਸਿਰਫ ਉਦੋਂ ਨਹੀਂ ਲਿਖਦਾ ਜਦੋਂ ਉਸ ਨੂੰ ਪ੍ਰੇਰਣਾ ਮਿਲੇ, ਉਹ ਰੋਜ਼ਾਨਾ ਹੀ ਲਿਖਦਾ ਰਹਿੰਦਾ, ਭਾਵੇਂ ਮਨ ਕਰੇ ਜਾਂ ਨਾ ਕਰੇ। ਹਰ ਵੇਲੇ ਉਸ ਦੇ ਕੋਲ ਇੱਕ ਕਾਪੀ ਅਤੇ ਪੈਨ ਜ਼ਰੂਰ ਹੋਏਗਾ। ਇਸ ਦੇ ਨਾਲ ਨਾਲ ਤੈਨੂੰ ਆਪਣੀ ਪਛਾਣ ਵੀ ਬਣਾਉਣੀ ਪਵੇਗੀ। ਅਨੁਸ਼ਾਸਨ ਹੀ ਤੇਰੀ ਪਛਾਣ ਬਣਾ ਦਿੰਦਾ ਆ। ਜਦੋਂ ਤੂੰ ਵਾਰ-ਵਾਰ ਕੋਈ ਕੰਮ ਕਰਦਾ ਆ ਤਾਂ ਤੂੰ ਖੁਦ ਨੂੰ ਇੱਕ ਤਕੜੇ ਭਰੋਸੇਮੰਦ ਇਨਸਾਨ ਵਜੋਂ ਦੇਖਣ ਲੱਗਦਾ, ਤੇ ਜਦੋਂ ਤੈਨੂੰ ਖੁਦ ਨੂੰ ਇੰਨਾ ਕੌਨਫੀਡੈਂਸ ਹੋ ਜਾਂਦਾ ਤਾਂ ਦੁਨੀਆ ਤਾਂ ਤੈਨੂੰ ਖੁਦ ਪਛਾਣਨ ਹੀ ਲੱਗ ਜਾਏਗੀ। ਹੁਣ ਲਾਸਟ ਫਾਰਮੂਲੇ ਦੀ ਗੱਲ ਕਰਦੇ ਹਾਂ, ਜੋ ਆ learn, apply and repeat. ਸਭ ਤੋਂ ਵੱਡੀ ਗਲਤੀ ਜੋ ਅਸੀਂ ਕਰਦੇ ਹਾਂ ਉਹ ਹੈ ਸਿਰਫ ਗਿਆਨ ਇਕੱਠਾ ਕਰਨਾ। ਮਤਲਬ ਅਸੀਂ ਕਿਤਾਬਾਂ ਪੜ੍ਹੀ ਜਾਂਦੇ ਹਾਂ, ਵੀਡੀਓਜ਼ ਦੇਖੀ ਜਾਂਦੇ ਹਾਂ, ਗਿਆਨ ਨੂੰ ਇਕੱਠਾ ਕਰੀ ਜਾ ਰਹੇ ਹਾਂ, ਦੇਖੀ ਜਾ ਰਹੇ ਹਾਂ, ਉਹਦੇ ਨੋਟ ਵੀ ਬਣਾਉਂਦੇ ਜਾ ਰਹੇ ਹਾਂ, ਪਰ ਉਸ ਨੂੰ ਜ਼ਿੰਦਗੀ ਵਿੱਚ ਲਾਗੂ ਨਹੀਂ ਕਰਦੇ। ਬਿਨਾਂ ਅਗਵਾਈ ਦੇ ਗਿਆਨ ਬੇਕਾਰ ਆ। ਜੇ ਤੂੰ ਜਿਮ ਦੇ ਬਾਹਰ ਖੜ੍ਹਾ ਹੋ ਕੇ ਸਭ ਤੋਂ ਵਧੀਆ ਕਸਰਤ ਦੀ ਵੀਡੀਓ ਦੇਖੀ ਜਾਵੇਂ, ਕੀ ਤੇਰੀ ਸਿਹਤ ਬਣ ਜਾਏਗੀ? ਨਹੀਂ, ਕਦੇ ਵੀ ਨਹੀਂ ਬਣ ਸਕਦੀ। ਜਦੋਂ ਤੱਕ ਤੂੰ ਉਹ ਸਾਰੀਆਂ ਟੈਕਨੀਕ ਨੂੰ ਖੁਦ ਕਰਕੇ ਨਹੀਂ ਦੇਖਦਾ, ਕਸਰਤ ਨੂੰ ਕਰਦਾ ਨਹੀਂ, ਉਹ ਹਰ ਇੱਕ ਵਰਕਆਊਟ ਨੂੰ ਆਪ ਖੁਦ ਨਹੀਂ ਕਰਦਾ, ਉਦੋਂ ਤੱਕ ਸਰੀਰ ਨਹੀਂ ਬਣੇਗਾ, ਭਾਵੇਂ ਤੈਨੂੰ ਕਿੰਨਾ ਵੀ ਗਿਆਨ ਨਾ ਹੋਵੇ। ਸੋ ਗਲਤੀ ਕਰਨ ਤੋਂ ਕਦੇ ਨਾ ਡਰੋ। ਜੇ ਤੂੰ time management ਬਾਰੇ ਸਿੱਖਿਆ ਤਾਂ ਅਗਲੇ ਦਿਨ ਹੀ ਉਸ ਨੂੰ ਲਾਗੂ ਕਰ। ਪਹਿਲੀ ਵਾਰ ਗਲਤੀ ਹੋਏਗੀ, ਲੋਕ ਹੱਸਣਗੇ, ਪਰ ਯਾਦ ਕਰ, ਕਰਨ ਨਾਲ ਹੀ ਸਪਸ਼ਟਤਾ ਆਉਂਦੀ ਆ। ਅੱਜ ਤੋਂ ਇਹ ਫੈਸਲਾ ਕਰ, ਸਿਰਫ ਸੁਣਨਾ ਨਹੀਂ, ਸਿਰਫ ਸਮਝਣਾ ਨਹੀਂ, ਸਗੋਂ ਕਰਨਾ ਵੀ ਆ। ਜ਼ਿੰਦਗੀ ਵਿੱਚ ਕਦੇ ਵੀ ਖੁਦ ਨੂੰ ਪਿੱਛੇ ਨਾ ਰੱਖੋ। ਜਦੋਂ ਤੂੰ ਆਪਣੀ ਕਦਰ ਕਰੇਗਾ, ਆਪਣੇ ਆਪ ਵਿੱਚ ਨਿਵੇਸ਼ ਕਰੇਗਾ, ਤਾਂ ਦੁਨੀਆ ਵੀ ਤੈਨੂੰ ਉਹੀ ਸਤਿਕਾਰ ਵਾਪਸ ਕਰੇਗੀ। ਸੋ ਅੱਜ ਤੋਂ ਇਸੇ ਪਲ ਤੋਂ ਹੀ ਸ਼ੁਰੂ ਕਰ। ਜੇ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਆਇਓ। ਸੋ ਮਿਲਦੇ ਹਾਂ ਅਜਿਹੀ ਹੋਰ ਕਿਸੇ ਵੀਡੀਓ ਦੇ ਨਾਲ। ਧੰਨਵਾਦ।